ਜ਼ਿਲ੍ਹਾ ਨਵਾਂਸ਼ਹਿਰ ਦੀ ਪੁਲਿਸ ਅਧਿਕਾਰੀਆਂ ਨੇ ਨੈਸ਼ਨਲ ਹਾਈਵੇ ਗੜੀ ਕਾਨਗੋ ਨੇੜੇ ਕਿਸਾਨਾਂ ਨੂੰ ਰੋਕਿਆ, ਜਿਸ ਤੋਂ ਬਾਅਦ ਕਿਸਾਨਾਂ ਨੇ ਰੋਸ ਪ੍ਰਦਰਸ਼ਨ ਅਤੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਉਨ੍ਹਾਂ ਕਿਹਾ ਕਿ ਸੰਯੁਕਤ ਮੋਰਚੇ ਦੇ ਸੱਦੇ ਤੇ ਚੰਡੀਗੜ੍ਹ ਵੱਲ ਕੂਚ ਕੀਤਾ ਗਿਆ, ਲੇਕਿਨ ਜ਼ਿਲ੍ਹੇ ਦੇ ਕਿਸਾਨਾਂ ਨੂੰ ਪੁਲਿਸ ਨੇ ਰੋਕ ਲਿਆ ਅਤੇ ਕਿਸਾਨਾਂ ਨੇ ਉੱਥੇ ਹੀ ਬੈਠ ਕੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਉਨ੍ਹਾਂ ਇਹ ਵੀ ਕਿਹਾ ਕਿ ਅਸੀਂ ਆਮ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਲੇਕਿਨ punjab ਸਰਕਾਰ ਦੇ ਕਹਿਣ ਤੇ ਪੁਲਿਸ ਨੇ ਕਿਸਾਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਅਤੇ ਕਿਸਾਨਾਂ ਨੂੰ ਨਜ਼ਰਬੰਦ ਵੀ ਕੀਤਾ। ਕੇਂਦਰ ਸਰਕਾਰ ਅਤੇ punjab ਸਰਕਾਰ ਵਿੱਚ ਕੋਈ ਅੰਤਰ ਨਹੀਂ ਹੈ। punjab ਸੰਯੁਕਤ ਮੋਰਚੇ ਵੱਲੋਂ ਜੋ ਵੀ ਅਗਲੀ ਰਣਨੀਤੀ ਬਣਾਈ ਜਾਵੇਗੀ, ਉਸ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਮੈਂ ਮੈਂ ਕੁਲਵਿੰਦਰ ਸਿੰਘ ਚਾਹਲ, ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਹੁਸਿਆਰਪੁਰ। ਅੱਜ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਹਫ਼ਤੇ ਦਾ ਪ੍ਰੋਗਰਾਮ ਸੀ, ਉਹਦੇ ਤਹਿਤ ਹੀ ਆਪਾਂ ਜਿਹੜੇ ਗੜ੍ਹਸ਼ੰਕਰ ਤੇ ਨਵੇਂ ਸ਼ਹਿਰ ਦੇ ਕਿਸਾਨ ਜਿਹੜੇ ਆ, ਉਹ ਇਕੱਠੇ ਹੋ ਕੇ ਚੰਡੀਗੜ੍ਹ ਵੱਲ ਜਾ ਰਹੇ ਆ। ਪਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਵਾ, ਉਹ ਪਿਛਲੇ ਕਈ ਦਿਨਾਂ ਤੋਂ ਹੀ, ਇੱਕ ਦੋ ਦਿਨਾਂ ਤੋਂ ਕਿਸਾਨਾਂ ਨੂੰ ਘਰਾਂ ਵਿੱਚੋਂ ਗ੍ਰਿਫਤਾਰ ਕਰ ਰਹੀ ਆ ਤੇ ਉਹਨਾਂ ਦੇ ਘਰਾਂ ਛਾਪੇਮਾਰੀ ਕੀਤੀ ਜਾ ਰਹੀ ਆ। ਕਈ ਕਿਸਾਨ ਸਾਡੇ punjab ਪੱਧਰ ਦੇ ਆ, ਜੇਲ੍ਹਾਂ ਵਿੱਚ ਭੇਜੇ ਗਏ ਆ। ਸਾਨੂੰ ਵੀ ਅਸੀਂ ਇੱਥੇ ਰੁਕੇ ਆ ਤੇ ਰੁਕਣੇ ਦੇ ਬਾਅਦ ਅਸੀਂ ਆਪਾਂ ਕੋਈ ਸਲਾਹ ਮਸ਼ਵਰਾ ਕਰਕੇ ਅੱਗੇ ਚੱਲਣ ਦੀ ਕਰਾਂਗੇ।
ਰਣਨੀਤੀ ਕੀ ਬਣੂਗੀ?
ਕਿਉਂਕਿ ਇਹ ਸਾਡਾ ਸੰਵਿਧਾਨਕ ਅਧਿਕਾਰ ਵਾ। ਸੰਵਿਧਾਨ ਸਾਨੂੰ ਸ਼ਾਂਤਮਈ ਤਰੀਕੇ ਨਾਲ ਤੇ ਸਾਨੂੰ ਜਿਹੜਾ ਧਰਨੇ ਲਾਉਣ ਦਾ ਅਧਿਕਾਰ ਦਿੰਦਾ ਆ, ਤੇ ਇਸ ਕਰਕੇ ਅਸੀਂ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਉਹ ਸਾਡੇ ਆਗੂ ਆ ਰਹੇ ਆ, ਉਹਦੇ ਤਹਿਤ ਆਪਾਂ ਜਿਹੜਾ ਸਲਾਹ ਮਸ਼ਵਰਾ ਕਰਕੇ ਉਹ ਅੱਗੇ ਜਾਣ ਦਾ ਜਿਹੜਾ ਆ ਉਹ ਪ੍ਰੋਗਰਾਮ ਬਣਾਵਾਂਗੇ।
ਜਿਹੜੇ ਲੀਡਰ ਨੂੰ ਨਜ਼ਰਬੰਦ ਕੀਤਾ ਗਿਆ ਸੀ, ਅਰੈਸਟ ਕੀਤਾ, ਕੀ ਬਣਿਆ ਉਹਨਾਂ? ਛੱਡ ਦਿਆ ਗਿਆ ਕਿ ਜੇਲ੍ਹ ਭੇਜਿਆ ਗਿਆ?
ਨਹੀਂ, ਬਹੁਤ ਸਾਰੇ ਜਿਹੜੇ ਆ ਸਾਡੇ ਆ ਆਗੂ ਹੈਗੇ ਆ, ਉਹ ਘਰਾਂ 'ਚ ਨਜ਼ਰਬੰਦ ਕੀਤੇ ਹੋਏ ਆ। ਕੁਛ ਆਗੂ ਆ ਜਿਹੜੇ ਥਾਣੇ ਬਿਠਾਲੇ ਹੋਏ ਆ ਤੇ ਹੁਣ ਪਤਾ ਲੱਗ ਰਿਹਾ ਕਈ ਆਗੂਆਂ ਨੂੰ ਜੇਲ੍ਹ ਵਿੱਚ ਭੇਜਿਆ ਭੇਜਿਆ ਜਾ ਰਿਹਾ, ਜੋ ਜੋ ਕਿ ਬਹੁਤ ਹੀ ਇੱਕ ਘਟੀਆ ਪੱਧਰ ਦੀ ਜਿਹੜੀ ਆਪਾਂ ਕਹੀਏ ਰਾਜਨੀਤੀ ਹੈਗੀ ਆ, ਕਿਉਂਕਿ ਜਿਹੜੇ ਕਿਸਾਨ ਜਿਹੜੇ ਸਾਨੂੰ ਆ ਸੰਵਿਧਾਨ ਆ ਜਿਹੜੇ ਹੱਕ ਦਿੰਦਾ ਆ, ਉਹ ਤੋਂ ਇਹ ਵੰਚਿਤ ਕਰ ਰਹੀ ਆ, ਜਿਹੜੀ ਬਹੁਤ ਹੀ ਨਿੰਦਣਯੋਗ ਕਾਰਵਾਈ ਹੈਗੀ ਆ।
ਸਾਹਮਣੇ ਕੀ ਕਿੱਥੇ ਬੈਠਾ ਉਹਨਾਂ ਨੂੰ?
ਇਹ ਹੁਣ ਸਾਡੀ ਅ, ਆਪਾਂ ਇਕੱਠੇ ਹੋ ਕੇ ਜਦੋਂ ਤੱਕ ਸਲਾਹ ਮਸ਼ਵਰਾ ਕਰਕੇ ਅਗਲੀ ਰਣਨੀਤੀ ਜਿਹੜੀ ਲਿਖਾਂਗੇ ਵੀ ਆਪਾਂ ਅੱਗੇ ਚੱਲਣਾ ਜਾਂ ਇੱਥੇ ਬੈਠਣਾ ਹੈ।
ਕੀਤਾ ਸੀ, ਕੀ ਹੋ ਗਿਆ, ਰੋਕ ਲਿਆ ਗਿਆ ਇੱਥੇ ਪੁਲਿਸ ਵੱਲੋਂ?
ਦੇਖੋ, ਅਸੀਂ ਲੰਮੇ ਸਮੇਂ ਤੋਂ ਕਹਿ ਰਹੇ ਸੀਗੇ ਵੀ ਇਹ ਜਿਹੜੀ ਆ ਸਰਕਾਰ punjab ਦੀ ਆ, ਇਹ ਭਾਜਪਾ ਦੀ ਬੀ ਟੀਮ ਹੈ। ਉਹ ਲੋਕਾਂ ਦੇ ਸਾਹਮਣੇ ਹੁਣ ਨਜ਼ਰ ਆ ਰਹੀ ਆ, ਕਿਉਂਕਿ ਜੋ ਭਾਜਪਾ ਕਰ ਰਹੀ ਆ ਕਿਸਾਨਾਂ ਦੇ ਨਾਲ, ਲੋਕਾਂ ਦੇ ਨਾਲ, ਉਹੀ ਕੁਝ ਜਿਹੜੇ ਆ ਇਹ ਕਰ ਰਹੇ ਆ। ਤੇ ਅੱਜ ਸਾਰੇ ਲੋਕ punjab ਦੀਆਂ ਸੜਕਾਂ ਤੇ ਖੜੇ ਆ, ਕੋਈ ਜਿੱਥੇ ਜਿੱਥੇ ਵੀ ਉਹਨਾਂ ਨੂੰ ਰੋਕਿਆ ਗਿਆ ਆ। ਦੇਖੋ, ਸਾਡੀ ਕੋਈ ਮਨਸ਼ਾ ਨਹੀਂ ਲੋਕਾਂ ਨੂੰ ਤੰਗ ਕਰਨ ਦੀ, ਨਾ ਹੀ ਇਹ ਸੜਕਾਂ ਰੋਕਣ ਦਾ ਸਾਡਾ ਮਨਸ਼ਾ ਆ। ਉਹ ਹਜੇ ਤੱਕ ਕੋਈ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਨਹੀਂ ਹੈਗਾ।
ਅਸੀਂ ਤਾਂ ਸਿਰਫ ਜਿਹੜਾ ਆ ਚੰਡੀਗੜ੍ਹ ਦੇ ਵਿੱਚ ਉਹਨਾਂ ਕੋਲੋਂ ਮੰਗ ਰਹੇ ਤੇ ਥਾਂ ਵੀ ਸਾਨੂੰ ਚੌਂਤੀ 'ਚ ਕੋਈ ਥਾਂ ਦਿਓ ਤੇ ਉੱਥੇ ਅਸੀਂ ਆਪਣਾ ਮੋਰਚਾ ਲਾਣਾ ਆ, ਜਿਹੜੀਆਂ ਸਾਡੀਆਂ ਮੰਗਾਂ ਆ ਅਸੀਂ ਪ੍ਰਦਰਸ਼ਨ ਆਪਣਾ ਕਰਨਾ ਆ। ਪੰਜਾਬ ਸਰਕਾਰ ਦੀ ਇਹ ਨਲਾਇਕੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਬਹੁਤ ਵੱਡਾ ਖਮਿਆਜਾ ਇਹਦਾ ਭੁਗਤਣਾ ਪਊਗਾ। ਤਿੰਨ ਸਾਲ ਇਹਨੇ ਡੱਕਾ ਨਹੀਂ ਤੋੜਿਆ, ਕੋਈ ਕੁਛ ਨਹੀਂ ਕੀਤਾ ਹੈਗਾ ਤੇ ਸਿਰਫ ਤੇ ਸਿਰਫ ਡਰਾਮੇ ਕੀਤੇ ਆ, ਭੰਡ ਰਹੇ, ਹੋਰ ਕੁਛ ਨਹੀਂ ਕੀਤਾ। ਔਰ ਅੱਜ ਵੀ ਆਪਣਾ ਭੰਡ ਪਊ ਜਿਹੜਾ ਆ ਨਾ ਉਹ ਦਿਖਾ ਦਿੱਤਾ ਉਹਨੇ। ਲੋਕ ਸੜਕਾਂ ਤੇ ਖੜੇ ਸਾਰੇ ਪੰਜਾਬ ਦੇ ਵਿੱਚ ਦਿਖ ਰਹੇ ਆ, ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇੰਨੀ ਸ਼ਕਤੀ ਬਣਨੀ ਆ ਲੋਕਾਂ ਦੀ, ਇਹ ਚੰਡੀਗੜ੍ਹ ਨੂੰ ਕੂਚ ਕਰ ਜਾਣਗੇ। ਜੇ ਇਹ ਦਿੱਲੀ ਪਹੁੰਚ ਸਕਦੇ ਆ, ਇਹ ਤਾਂ ਸ਼ੁਰੂਆਤ ਹੈ ਸਾਡੀ। ਅੱਜ ਚੰਡੀਗੜ੍ਹ ਮੋਰਚਾ ਸਾਡੀ ਸ਼ੁਰੂਆਤ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਗਿਣਤੀ ਲੋਕਾਂ ਦੀ ਨਿਕਲੂਗੀ। ਅੱਗੇ ਅਸੀਂ ਦਿੱਲੀ ਪਹੁੰਚ ਗਏ ਆ, ਦੋ ਸਟੇਟਾਂ ਜਿਹੜੀਆਂ ਪਾਰ ਕਰਕੇ, ਤੇ ਹੁਣ ਵੀ ਜਿਹੜਾ ਆ ਚੰਡੀਗੜ੍ਹ ਸਾਡੇ ਲਈ ਦੂਰ ਨਹੀਂ ਹੈਗਾ। ਜੋ ਸੰਯੁਕਤ ਮੋਰਚਾ ਆਉਣ ਵਾਲੇ ਸਮੇਂ 'ਚ ਪ੍ਰੋਗਰਾਮ ਦੇਊਗਾ, ਉਹਦੇ ਤੇ ਆਪਾਂ ਫੁੱਲ ਚੜਾਵਾਂਗੇ,
ਹੁਣ ਸ਼ਾਮ ਤੱਕ ਹੀ ਇੱਥੇ ਬੈਠੇ ਹਾਂ,
ਜੋ ਹੁਕਮ ਹੋਊਗਾ ਸਾਨੂੰ ਉੱਪਰੋਂ।
ਸ਼ਾਮ ਤੱਕ ਹੀ।
ਹਾਂ, ਹਲੇ ਇੱਥੇ ਖੜੇ ਆ ਆਪਾਂ, ਜੋ ਸਾਨੂੰ ਕਹੂਗੇ ਪੰਜਾਬ ਵਾਲੇ ਲੀਡਰ ਆਊਗੇ, ਜਿਹੜੀ ਸੰਯੁਕਤ ਮੋਰਚੇ ਦੀ ਲੀਡਰਸ਼ਿਪ ਆ ਉਹਦੇ ਅਨੁਸਾਰ ਆਪਾਂ ਚੱਲਣਾ ਆ।
ਅਸੀਂ ਇਸ ਟਾਈਮ ਡੀਸੀ ਕੰਪਲੈਕਸ ਦੇ ਅੰਦਰ ਖੜੇ ਹੋਏ ਹਾਂ ਔਰ ਅਸੀਂ ਚੌਦਾਂ ਫਰਵਰੀ ਨੂੰ ਇੱਥੇ ਡੀਸੀ ਸਾਹਿਬ ਮੋਗਾ ਔਰ ਐਸਐਸਪੀ ਮੋਗਾ ਨੂੰ ਆਪਦਾ ਮੰਗ ਪੱਤਰ ਦੇ ਕੇ ਗਏ ਹਾਂ। ਉਹਦੇ ਤੇ ਸਾਡੀਆਂ ਜੋ ਜ਼ਿਲ੍ਹੇ ਦੇ ਨਾਲ ਸੰਬੰਧਿਤ ਮੰਗਾਂ ਸੀਗੀਆਂ, ਜਿਵੇਂ ਕਿ ਪਰਾਲੀ ਦੇ ਪਰਚੇ ਰੱਦ ਕਰਾਉਣੇ ਔਰ ਸਾਡੇ ਜਿੱਥੇ ਧਰਨੇ ਲੱਗੇ, ਜਿੱਥੇ ਪੁਲਿਸ ਨੇ ਨਜਾਇਜ਼ ਪਰਚੇ ਰੱਦ ਕੀਤੇ ਆ ਔਰ ਬਿਜਲੀ ਬੋਰਡ ਨੇ ਕੀਤੇ ਆ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਤੇ ਸ਼ੰਭੂ ਮੋਰਚੇ ਤੇ ਸਾਡਾ ਸ਼ਹੀਦ ਹੋਇਆ ਬਲਵਿੰਦਰ ਸਿੰਘ ਤੇ ਇੱਕ ਜਰਨੈਲ ਸਿੰਘ ਸਦਰਕੋਟ ਵਾਲਾ, ਉਹਦੇ ਮੁਆਵਜ਼ੇ ਲੈਣ ਵਾਸਤੇ, ਉਹਦੇ ਪਰਿਵਾਰ ਨੂੰ ਨੌਕਰੀ ਦਿਵਾਉਣ ਵਾਸਤੇ, ਸਮੁੱਚਾ ਕਰਜ਼ਾ ਮਾਫ ਕਰਾਉਣ ਵਾਸਤੇ ਅਸੀਂ ਇਹ ਪੰਜ ਤਰੀਕ ਦਾ ਅਲਟੀਮੇਟ ਦਿੱਤਾ ਹੋਇਆ ਸੀਗਾ ਵੀ ਅਸੀਂ ਜੇ ਤੁਸੀਂ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰੋਗੇ, ਅਸੀਂ ਫਿਰ ਉੱਥੇ ਧਰਨਾ ਪ੍ਰਦਰਸ਼ਨ ਕਰਾਂਗੇ। ਉਸ ਧਰਨੇ ਪ੍ਰਦਰਸ਼ਨ ਨੂੰ ਲੈ ਕੇ ਅਸੀਂ ਅੰਦਰ ਬੈਠੇ ਹਾਂ ਔਰ ਇਹ ਜਿਹੜੀ ਪ੍ਰਸ਼ਾਸਨ ਹੈ ਇੱਥੋਂ ਦਾ ਮੋਗੇ ਦਾ, ਬਹੁਤ ਨਲਾਇਕੀ ਵਿਖਾਈ ਹੋਈ ਇਹਨਾਂ ਨੇ ਆਪਦੀ। ਇਹਨਾਂ ਨੇ ਕਿਸਾਨਾਂ ਦੇ ਉੱਤੇ ਬਹੁਤ ਧੱਕਾ ਮੁੱਕੀ, ਬਜ਼ੁਰਗਾਂ ਦੇ ਔਰ ਮੋਬਾਈਲ ਵੀ ਖੋਹੇ ਆ ਕਈਆਂ ਦੇ ਇਹਨਾਂ ਨੇ, ਇਹ ਪ੍ਰਸ਼ਾਸਨ ਨੇ। ਉਹ ਵੀ ਅਸੀਂ ਹੁਣ ਆਪਦੀ ਪੂਰਤੀ ਕਰਦੇ ਹਾਂ ਔਰ ਲਾਠੀ ਚਾਰਜ ਵੀ ਕੀਤਾ ਹੋਇਆ ਵਾ, ਜਿਹੜਾ ਕਿ ਬਿਲਕੁਲ ਨਜਾਇਜ਼ ਆ, ਕਿਉਂਕਿ ਇਹ ਜਿਹੜਾ ਪ੍ਰਸ਼ਾਸਨ ਆ ਇਹ ਜਨਤਾ ਦੀ ਰਖਵਾਲੀ ਵਾਸਤੇ ਹੁੰਦਾ ਵਾ, ਜਨਤਾ ਦੀ ਇਹ ਸਹੂਲਤ ਵਾਸਤੇ ਹੁੰਦਾ ਵਾ, ਹਿਫਾਜ਼ਤ ਵਾਸਤੇ ਹੁੰਦਾ ਵਾ। ਉਲਟਾ ਇਹ ਪ੍ਰਸ਼ਾਸਨ ਆ ਇਹ ਕਿਸਾਨਾਂ ਦੇ ਲਾਠੀ ਚਾਰਜ ਕਰ ਰਿਹਾ ਔਰ ਦਬਕੇ ਮਾਰ ਰਿਹਾ, ਧੱਕਾ ਮੁੱਕੀ ਕਰਨ ਡਿਆ ਵਾ, ਮੋਬਾਈਲ ਖੋਹ ਰਿਹਾ ਵਾ।
ਗੁਰਦੇਵ ਜੀ ਗੁਰਦੇਵ ਜੀ, ਇੱਕ ਕਿਸਾਨ ਜਥੇਬੰਦੀ ਬਾਹਰ ਬੈਠੀ ਹੈ ਧਰਨੇ ਤੇ, ਤੁਸੀਂ ਜ਼ਬਰਦਸਤੀ ਅੰਦਰ ਦਾਖਲ ਹੋਏ ਹੋ।
ਹਾਂਜੀ, ਉਹ ਜੇ ਬਾਹਰ ਬੈਠੇ ਆ, ਉਹ ਅੱਜ ਦਾ ਭੁੱਖ ਹੜਤਾਲ ਸੀ ਉਹਨਾਂ ਦਾ, ਉਹਨਾਂ ਦਾ ਕੱਲ੍ਹ ਐਲਾਨ ਹੋਇਆ ਸੀਗਾ, ਅਸੀਂ ਉਸ ਦੇ ਨਾਲ ਵੀ ਸ਼ਾਮਲ ਆ। ਬਾਕੀ ਸਾਡਾ ਚੌਦਾਂ ਤਰੀਕ ਦਾ ਜਿਹੜਾ ਹੈਗਾ ਸੀਗਾ ਇਹ ਧਰਨਾ ਪਹਿਲਾਂ ਲਿਖਿਆ ਹੋਇਆ ਸੀਗਾ, ਜਿਹੜਾ ਅੰਦਰ ਦੀ ਤੇ ਬਾਹਰ ਦਾ ਜਿਹੜੀ ਗੱਲ ਆ, ਬਾਹਰ ਕੋਈ ਅਸੀਂ ਮੰਗਤੇ ਨਹੀਂ ਗਏ ਜਿਹੜਾ ਇਹਨਾਂ ਤੋਂ ਬਾਹਰ ਬਹਿ ਗਏ। ਅਸੀਂ ਬਾਹਰ ਸੜਕ ਰੋਕਣੀ ਪਊਗੀ ਸਾਨੂੰ ਫਿਰ, ਜੇ ਅਸੀਂ ਸੜਕ ਰੋਕਾਂਗੇ ਤੇ ਉੱਥੇ ਆਵਾਜਾਈ ਦੇ ਵਿੱਚ ਵਿਘਨ ਪਊਗਾ ਔਰ ਲੋਕ ਪਰੇਸ਼ਾਨ ਹੋਣਗੇ। ਆਹ ਜਿਹੜੀ ਥਾਂ ਵਾ, ਇਹ ਸਾਡੇ ਵੱਡਿਆਂ ਵਡੇਰਿਆਂ ਨੇ ਮਤੇ ਪਾ ਕੇ ਪਿੰਡ ਦੀ ਪੰਚਾਇਤ ਨੇ ਇਹ ਫ੍ਰੀ ਦਿੱਤਾ ਹੋਇਆ ਵਾ। ਇੱਥੇ ਲੋਕਾਂ ਦੀ ਆਵਾਜ਼ ਉਠਾਉਣ ਵਾਸਤੇ ਅਸੀਂ ਇੱਥੇ ਬਹਿ ਸਕਦੇ ਹਾਂ, ਕੋਈ ਗੈਰ ਕਾਨੂੰਨੀ ਨਹੀਂ ਅਸੀਂ ਕਰ ਰਹੇ, ਗੈਰ ਕਾਨੂੰਨੀ ਇਹ ਪ੍ਰਸ਼ਾਸਨ ਕਰ ਰਿਹਾ ਜਿਹੜਾ ਸਾਡੇ ਨਾਲ।
ਕੰਧਾਂ ਟੱਪੀਆਂ ਗਈਆਂ ਤੁਹਾਡੇ ਵੱਲੋਂ, ਕਿਉਂਕਿ ਪ੍ਰਸ਼ਾਸਨ ਵੱਲੋਂ ਸ਼ਾਂਤੀਮਈ ਪ- ਪ੍ਰਦਰਸ਼ਨ ਕਰਨ ਨੂੰ ਕਿਹਾ ਜਾ ਰਿਹਾ, ਪਰ ਤੁਸੀਂ ਕੰਧਾਂ ਟੱਪ ਟੱਪ ਕੇ ਅੰਦਰ ਆਏ ਹੋ।
ਹਾਂਜੀ, ਉਹ ਜੋ ਸਾਡਾ ਉੱਥੇ ਸੜਕਾਂ ਰੋਕਣ ਦੀ ਆਵਾਜਾਈ ਨੂੰ ਬਹੁਤ ਜ਼ਿਆਦਾ ਭੀੜ ਭੜੱਕਾ ਹੋ ਰਿਹਾ, ਆਵਾਜਾਈ ਰੋਕ ਰਹੀ ਆ ਲੋਕ, ਕੋਈ ਮਰੀਜ਼ ਆ ਰਿਹਾ ਵਾ, ਕੋਈ ਕਿਸੇ ਨੇ ਕੋਈ ਪੇਪਰ ਦੇਣਾ ਹੁੰਦਾ ਵਾ, ਉਹ ਇਹ ਉਹਨੂੰ ਮੁੱਖ ਰੱਖਦੇ ਹੋਏ ਅਸੀਂ ਫਿਰ ਜਦੋਂ ਇਹਨਾਂ ਦਾ ਬੂਹਾ ਨਹੀਂਗਾ ਖੋਲ੍ਹਿਆ, ਅਸੀਂ ਆਪਦੇ ਤਰੀਕੇ ਦੇ ਨਾਲ ਇੱਥੇ ਅੰਦਰ ਆ ਗਏ ਆ। ਔਰ ਸਾਡਾ ਜਿਹੜਾ ਧਰਨਾ ਵਾ ਉਹ ਅੰਦਰ ਹੀ ਲੱਗੂਗਾ। ਦੋ ਦਿਨ ਦਾ ਧਰਨਾ ਵਾ ਇਹ, ਪੰਜ ਤੇ ਛੇ ਤਰੀਕ ਨੂੰ, ਜੇ ਛੇ ਦਿਨ ਰਾਤ ਦਾ ਜੀ, ਜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ
ਦਿਨ ਰਾਤ ਦਾ ਧਰਨਾ ਜੀ ਬਿਨਾਂ? ਇੱਥੋਂ ਡੀਸੀ ਸਾਹਿਬ ਦੀ ਗੱਡੀ ਵੀ ਜਾਣੀ ਹੈ ਜੀ ਤੇ ਹੋਰ ਵੀ ਜਾਣੇ, ਉਹਨਾਂ ਨੂੰ ਕੋਈ?
ਕੋ ਇਹਦੇ ਵਿੱਚ ਕੋਈ ਰੁਕਾਵਟ ਨਹੀਂ ਪਾਈ ਜਾਊਗੀ, ਸ਼ਾਂਤਮਈ ਤਰੀਕੇ ਦੇ ਨਾਲ ਇਥੋਂ ਫੁੱਲ ਵੀ ਨਹੀਂ ਤੋੜਾਂਗੇ ਔਰ ਜਾਣ ਆਉਣ ਦਾ ਵੀ ਕੋਈ ਅਸੀਂ ਇਹ ਵਿਘਨ ਨਹੀਂ ਪਾਵਾਂਗੇ। ਜਾਣ ਆਉਣ ਵਾਸਤੇ ਖੁੱਲ੍ਹਾ ਡੋਲਿਆ, ਕਿਸੇ ਇਹ ਪਬਲਿਕ ਨੂੰ ਵੀ ਨਹੀਂ ਪਰੇਸ਼ਾਨੀ ਨਹੀਂ ਆਉਣ ਦਿਆਂਗੇ।
ਗੁਰਦੇਵ ਜੀ, ਸੱਤ ਤਰੀਕ।
ਇੱਥੋਂ ਇਹ ਦੋ ਦਿਨ ਕੰਮ ਨਹੀਂਗਾ, ਸਾਡੀ ਗੱਲ ਸੁਣਦੇ। ਸੱਤ ਤਰੀਕ ਨੂੰ ਮੋਗਾ ਰੇਲਵੇ ਸਟੇਸ਼ਨ ਤੇ ਮੋਗੇ ਵੱਲੋਂ ਸਿਰਫ ਉਹ ਰੇਲਵੇ ਸਟੇਸ਼ਨ ਤੇ ਚੱਕਾ ਰੇਲਾਂ ਦਾ ਚੱਕਾ ਜਾਮ ਕਰਾਂਗੇ ਅਸੀਂ, ਉਹ ਅਸੀਂ
ਉਹ ਕਿੰਨੇ ਤੋਂ ਕਿੰਨੇ ਟਾਈਮ ਹੋਊਗਾ ਜੀ?
ਲਗਾਤਾਰ ਹੀ।
ਦੱਸ ਦਿਆਂਗੇ ਤੁਹਾਨੂੰ। ਸਾਰੀ ਦਿਹਾੜੀ ਹੋਊਗਾ ਉਹ, ਗਿਆਰਾਂ ਬਾਰਾਂ ਵਜੇ ਤੋਂ ਹੋਊਗਾ, ਗਿਆਰਾਂ ਵਜੇ।
ਜਿੰਦਾਬਾਦ, ਜਿੰਦਾਬਾਦ।
ਆ ਜਾ ਸਾਰੇ ਇਕੱਠੇ ਹੋ ਗਏ।
ਜਿੰਦਾਬਾਦ, ਜਿੰਦਾਬਾਦ।
ਆ ਜਾ, ਆ ਜਾ, ਆ ਜਾ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।